ਪਿੰਡ ਦੇ ਹੀ ਵਿਅਕਤੀਆਂ ਨੇ ਕੀਤੀ ਨੌਜਵਾਨ ਦੀ ਕੁੱਟਮਾਰ, ਤੇਜ਼ਧਾਰ ਹਥਿਆਰਾਂ ਦੇ ਨਾਲ ਕੀਤਾ ਜ਼ਖਮੀ। ਨੌਜਵਾਨ ਹਸਪਤਾਲ 'ਚ ਜੇਰੇ ਇਲਾਜ। ਮਾਮਲਾ ਫਗਵਾੜਾ ਦੇ ਨੇੜਲੇ ਪਿੰਡ ਜਮਾਲਪੁਰ ਤੋਂ ਸਾਹਮਣੇ ਆਇਆ, ਜਿੱਥੇ ਪਿੰਡ ਦੇ ਹੀ ਕੁਝ ਵਿਅਕਤੀਆਂ ਵੱਲੋਂ ਇੱਕ ਨੌਜਵਾਨ ਦੀ ਕੁੱਟਮਾਰ ਕੀਤੀ ਗਈ ਹੈ। ਮਾਮਲਾ ਦੱਸਿਆ ਜਾ ਰਿਹਾ ਕਿ ਜੋ ਨੌਜਵਾਨ ਹੈ ਫਗਵਾੜਾ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਹੈ। ਇਸ ਨੌਜਵਾਨ ਦੀ ਪਛਾਣ ਅਜੇ ਪੁੱਤਰ ਬਿੰਦਰਪਾਲ ਦੇ ਵਜੋਂ ਹੋਈ ਹੈ। ਸਿਵਲ ਹਸਪਤਾਲ ਦੇ ਵਿੱਚ ਇਹ ਨੌਜਵਾਨ ਜੇਰੇ ਇਲਾਜ ਹੈ ਤੇ ਪੀੜਤ ਨੌਜਵਾਨ ਤੇ ਉਸਦੇ ਪਰਿਵਾਰਕ ਮੈਂਬਰ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਲੜਕਾ ਪਿੰਡ ਦੇ ਵਿੱਚ ਇੱਕ ਦੁਕਾਨ ਤੇ ਕੰਮ ਕਰਦਾ ਹੈ ਤੇ ਬੀਤੀ ਰਾਤ ਜਦ ਨੌਜਵਾਨ ਦੁਕਾਨ ਦੇ ਵਿੱਚ ਕੰਮ ਕਰ ਰਿਹਾ ਸੀ ਤਾਂ ਪਿੰਡ ਦੇ ਹੀ ਕੁਝ ਵਿਅਕਤੀਆਂ ਨੇ ਉਸ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ, ਜਿਸ ਦੇ ਵਿੱਚ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ ਤੇ ਇਸ ਵੇਲੇ ਫਗਵਾੜਾ ਦੇ ਸਿਵਲ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ। ਉਧਰ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਪਰਿਵਾਰਕ ਮੈਂਬਰਾਂ ਦੇ ਬਿਆਨ ਤੇ ਪੁਲਿਸ ਨੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਮੇਰਾ ਨਾਮ ਬਿੰਬੋ ਹੈਗਾ।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਆਪਾਂ?
ਅਸੀਂ ਜਮਾਲਪੁਰ ਦੇ ਰਹਿਣ ਵਾਲੇ ਆ।
ਅੱਜ ਸਿਵਲ ਹਸਪੀਟਲ ਚ ਆਏ, ਕੀ ਮਾਮਲਾ ਕੀ ਹੈ?
ਇਹ ਲੜਾਈ ਇਹ ਛੇ ਸੱਤ ਸਾਲ ਗਿਆਨ ਨਾਲ ਹੀ ਇਸ ਮੁੰਡੇ ਨੇ ਕੰਮ ਕੀਤਾ। ਸਾਨੂੰ ਨਹੀਂ ਪਤਾ ਇਹਦੀ ਕਾਹਦੇ ਪਿੱਛੇ ਲੜਾਈ ਹੋਈ, ਕਾਹਦੇ ਪਿੱਛੇ ਨਹੀਂ। ਸਾਨੂੰ ਰਾਤ ਦੇ ਗਿਆਰਾਂ ਵਜੇ ਪਤਾ ਲੱਗਾ ਵੀ ਮਾਰ ਕੁੱਟ ਕੇ ਵੱਢ ਕੇ ਸੱਟ ਗਏ ਆ। ਅਸੀਂ ਤਾਂ ਰੋਂਦੇ ਕਰ ਲਾਉਂਦੇ ਆ।
ਦੋ ਦੋ ਗੱਡੀਆਂ ਆਈਆਂ ਪਿੰਡ 'ਚ, ਦੋ ਗੱਡੀਆਂ।
ਸਾਨੂੰ ਮਾਰ ਕੁੱਟ ਕੇ ਜਦੋਂ ਦੱਸਿਆ, ਅਸੀਂ ਨੰਗੇ ਪੈਰੀ ਦੌੜੇ ਆ। ਜਿਨ੍ਹਾਂ ਦੀ ਜਿਨ੍ਹਾਂ ਦੀ ਦੁਕਾਨ ਤੇ ਲੱਗਾ, ਉਹਨਾਂ ਮੁੰਡਿਆਂ ਨੇ ਫੋਨ ਕੀਤਾ, ਤੁਹਾਡਾ ਮੁੰਡਾ ਵੱਢ ਗਏ ਆ।
ਕੋਈ ਪੁਰਾਣੀ ਕੋਈ
ਫੇਰ ਅਸੀਂ ਸਾਰਾ ਆਪਣੇ ਦਸ ਬਾਰਾਂ ਘਰ ਆ, ਫੇਰ ਅਸੀਂ ਗਏ ਆ।
ਹੂੰ ਕਿੰਨੇ ਵਿਅਕਤੀਆਂ ਨੇ ਵੱਢਿਆ?
ਇੰਨਾ ਨਹੀਂ ਪਤਾ ਸਾਨੂੰ ਕਿੰਨਿਆਂ ਨੇ ਵੱਢਿਆ, ਕਿੰਨਾ ਨੇ। ਦੋ ਗੱਡੀਆਂ ਆਈਆਂ।
ਹਾਂਜੀ, ਅੱਛਾ ਜੀ।
ਹਾਂ,
ਤੇ ਇਹ ਇਹਦੀ ਕੰਮ ਕਰਦਾ ਇਹ ਆਪਣੀ ਦੁਕਾਨ ਤੇ ਜਾਂ ਕਿੱਦਾਂ?
ਇਹ ਕਿਸੇ ਹੋਰ ਦੁਕਾਨ ਤੇ ਲੱਗ ਗਿਆ, ਉੱਥੋਂ ਹਟ ਕੇ ਕਿਸੇ ਹੋਰ ਦੁਕਾਨ ਤੇ ਲੱਗ ਗਿਆ ਆ।
ਅੱਛਾ ਜੀ। ਪਹਿ ਪਹਿਲੋਂ ਕਿਹਨਾਂ ਕਰਦਾ ਸੀ ਕੰਮ?
ਪਹਿਲਾਂ ਗਿਆਨ ਨਾਲ ਹੀ ਕਰਦਾ ਰਿਹਾ ਕੰਮ
ਪਹਿਲਾਂ ਇਹ ਗਿਆਨ ਨਾਲ ਹੀ ਕਰਦਾ ਸੀ ਕੰਮ।
ਚਾਰ ਸਾਲ।
ਗਿਆਨ ਨਾਲ ਕੰਮ ਤੇ ਗਿਆਨ ਨੇ ਹੀ, ਗਿਆਨ ਦੇ ਬੰਦਿਆਂ ਨੇ ਹੀ ਮਾਰਿਆ?
ਹਾਂ, ਗਿਆਨ ਦੇ ਬੰਦਿਆਂ ਨੇ ਮਾਰਿਆ।
ਗਿਆਨ ਦੇ ਬੰਦਿਆਂ ਨੇ ਮਾਰਿਆ।
ਅਜੇ ਕੁਮਾਰ।
ਹਾਂਜੀ, ਕੀ ਮਾਮਲਾ ਕੀ ਸਿਵਲ ਹਸਪੀਟਲ ਚ ਆਏ ਆ ਤੁਸੀਂ?
ਮਾਮਲਾ ਕੋਈ ਨਹੀਂ ਸੀ, ਉੱਦਾਂ ਮਾੜੀ ਮੋਟੀ ਜਿੱਦਾਂ ਗੱਲ ਸੀ, ਉਹ ਤਾਂ ਚਲੋ ਨਿਬੜ ਗਈ ਸੀ। ਅਤੇ ਦੋ ਦਿਨ ਹੋ ਗਏ, ਦੋ ਦਿਨ ਪਹਿਲਾਂ ਵੀ ਆਏ ਸੀ ਦੁਕਾਨ 'ਤੇ ਅਤੇ ਮੈਂ ਦੁਕਾਨ 'ਤੇ ਲੱਗਾ ਰਾਤ ਨੂੰ। ਪਹਿਲਾਂ ਵੀ ਆਏ ਸੀ ਅਤੇ ਪਹਿਲਾਂ ਮੈਂ ਭੱਜ ਗਿਆ। ਰਾਤੀ ਆਏ, ਰਾਤੀ ਮੇਰੇ ਤਲਵਾਰਾਂ ਮਾਰੀਆਂ ਉਹਨਾਂ ਨੇ।
ਕਿਹਨਾਂ ਨੇ ਮਾਰੀਆਂ ਤਲਵਾਰਾਂ?
ਇੱਕ ਗਿਆਨ, ਪਵਨ, ਧੀਰਾ, ਅੰਕੁਸ਼ ਅਤੇ ਚੇ ਦੋ ਗੱਡੀਆਂ ਹੀ ਚਿੱਟੀਆਂ ਅਤੇ ਚਾਰ ਬੰਦੇ ਨਹੀਂ ਮੈਨੂੰ ਪਤਾ ਵੀ ਕੌਣ ਆ। ਉਹ ਮੈਂ ਭੱਜ ਗਿਆ।
ਆਪਣਾ ਕੰਮ ਕਾਹਦਾ ਬਾਈ?
ਕੰਮ ਇੱਦਾਂ ਹੀ ਮਾੜਾ ਮੋਟਾ ਰਾਤ ਦਾ ਹੀ ਆ, ਸਕਰੈਪ ਸਕਰੂਪ ਲੈਂਦੇ।
ਦੁਕਾਨ ਤੇ?
ਹਾਂਜੀ ਹਾਂਜੀ, ਦੁਕਾਨ 'ਤੇ ਸਾਡੀ ਆਏ।
ਦੁਕਾਨ ਤੇ ਆਏ ਸੀਗੇ? ਤੇ ਕਿੰਨੇ ਵਿਅਕਤੀਆਂ ਨੇ ਹਮਲਾ ਕੀਤਾ ਤੁਹਾਡੇ ਤੇ?
ਮੇਰੇ 'ਤੇ ਚਾਰ ਨੇ ਕੀਤਾ, ਚਾਰ ਬਾਹਰ ਆਏ ਸੀ, ਉਹ ਮੈਂ ਭੱਜ ਗਿਆ ਸੀ।
ਤੇ ਕੋਈ ਪੁਰਾਣੀ ਰੰਜਿਸ਼ ਨੂੰ ਲੈ ਕੇ ਝਗੜਾ ਹੋਇਆ?
ਨਹੀਂ ਜੀ ਨਹੀਂ, ਕੋਈ ਪੁਰਾਣੀ ਪੁਰੂਣੀ ਨਹੀਂ।
ਮਾਮਲਾ ਸਿਵਲ ਹਸਪੀਟਲ ਪਹਿਲਾਂ ਕਰਦੇ ਗਿਆਨ ਦੇ ਕੰਮ ਕਰਦਾ ਸੀ ਇਹ ਜੀ।
ਕੌਣ ਗਿਆਨ ਦੇ ਕੰਮ ਕਰਦਾ ਸੀ?
ਮੁੰਡਾ ਅਜੇ।
ਕੀ ਨਾਮ ਆ?
ਅਜੇ ਅਜੇ ਹਾਂਜੀ ਹਾਂਜੀ।
ਇਹ ਤੁਹਾਡਾ ਮੁੰਡਾ ਵਾ? ਅੱਛਾ ਜੀ।
ਤੇ ਗਿਆਨ ਦੇ ਹਟ ਗਿਆ ਉਤੋਂ, ਤੇ ਰਾਤੀ ਇਹਨਾਂ ਨੇ ਗੱਡੀਆਂ ਲਾਉਂਦੇ ਪਏ, ਰਾਤੀ ਇਹਨਾਂ ਨੇ ਤਿੰਨਾਂ ਚੌਂ ਬੰਦਿਆਂ ਨੇ ਉੱਤੇ ਹਮਲਾ ਕੀਤਾ, ਭਜਾਇਆ ਖੱਤੇ 'ਚ ਉਹਨੂੰ, ਭਜਾ ਕੇ ਉਹਦੇ ਕਿਰਪਾਨਾਂ ਮਾਰੀਆਂ।
ਤੇ ਮੁੰਡਾ ਹਸਪੀਟਲ ਰਾਤੀ ਅਸੀਂ ਮਸੀਂ ਚੱਕ ਕੇ ਲਗਾਇਆ ਘਰ ਨੂੰ।
ਕਿੰਨੇ ਲੋਕਾਂ ਨੇ ਕਿਰਪਾਨਾਂ ਮਾਰੀਆਂ ਇਹਦੇ?
ਦੋ ਗੱਡੀਆਂ ਆਈਆਂ ਸੀ, ਤਿੰਨ ਬੰਦਿਆਂ ਨੇ, ਤਿੰਨਾਂ ਤਿੰਨ ਚਾਰ ਬੰਦੇ ਆਏ।
ਕੋਈ ਨਾਮ ਵਗੈਰਾ ਹੈ ਇਹਨਾਂ ਦੇ?
ਨਾਂ ਦਾ ਨਹੀਂ ਹੁਣ, ਇੱਕ ਤਾਂ ਪਵਨ ਆ ਤਾਂ ਇੱਕ ਆਪ ਮਾਲਕ ਹੋਊਗਾ ਗਿਆਨ, ਜਾਂ ਦੋ ਮੁੰਡੇ ਹੋਰ ਹੋਣਗੇ ਨਾਲ।
ਹਾਂ। ਹਾਂ।
ਠੀਕ ਹੈ ਜੀ, ਅੰਕਸ਼ ਹੈ ਮੁੰਡਾ ਇੱਕ।
ਤੇ ਕੋਈ ਅੱਛਾ ਜੀ।
ਠੀਕ ਹੈ ਜੀ।
ਕੀ ਕੋਈ ਪੁਰਾਣੀ ਰੰਜਿਸ਼ ਹੈ ਇਹਨੂੰ ਲੈ ਕੇ ਜਿਹੜੀ ਲੜਾਈ ਹੋਈ?
ਕੋਈ ਰੰਜਿਸ਼ ਨਹੀਂ, ਕੋਈ ਇਹਨਾਂ ਦੀ ਰੰਜਿਸ਼ ਦਾ ਤਾਂ ਸਾਨੂੰ ਪਤਾ ਹੀ ਨਹੀਂ ਜੀ, ਨਾ ਉਹਨਾਂ ਨੇ ਦੱਸਿਆ ਤੇ ਨਾ ਉਹਨਾਂ ਨੇ ਦੱਸਿਆ। ਠੀਕ ਹੈ, ਸਾਨੂੰ ਮਿਲੀ ਕੋਈ ਅੱਠ ਸਾਢੇ ਗਿਆਰਾਂ ਕੁ ਵਜੇ ਦਾ ਟਾਈਮ ਸੀਗਾ, ਗਿਆਰਾਂ।
ਤੇ ਆਪਾਂ ਨੂੰ ਕਿੰਨੇ ਕੁ ਵਜੇ ਇਤਲਾਹ ਮਿਲੀ ਇਹ? ਤੇ ਤੁਸੀਂ ਸਿਵਲ ਹਸਪੀਟਲ ਲੈ ਕੇ ਆਏ ਇਹਨੂੰ?
ਹਾਂਜੀ, ਸਿਵਲ ਹਸਪਤਾਲ।
ਮਾਮਲਾ ਇਹ ਹੈ ਜੀ, ਪਹਿਲਾਂ ਦੋ ਚਾਰ ਦਿਨ ਨੋਕ ਝੋਕ ਹੋਈ ਸੀਗੀ ਆਪਸ ਵਿੱਚ ਹੀ ਪਿੰਡ 'ਚ, ਅਤੇ ਮੈਂ ਉਹਨਾਂ ਨੂੰ ਸਮਝਾਇਆ ਸੀ ਵੀ ਆਪਾਂ ਇੱਦਾਂ ਦਾ ਕੰਮ ਨਹੀਂ ਕਰਨਾ, ਪਿੰਡ ਦੇ ਵਿੱਚ ਰਹਿਣਾ ਹੈ। ਅਤੇ ਉਹਨਾਂ ਨੇ ਜਾ ਕੇ ਰਾਤੀ ਅਤੇ ਕੁੱਟਮਾਰ ਕੀਤੀ, ਕਿਰਪਾਨਾਂ ਮਾਰੀਆਂ ਅਤੇ ਨਾਲੇ ਤੋਲੇ ਦੀ ਸੋਨ ਚੈਨੀ ਲੈ ਗਿਆ ਸੋਨੇ ਦੀ।
ਜਿਹੜੇ ਲੋਕਾਂ ਨੇ ਕਿਰਪਾਨਾਂ ਮਾਰੀਆਂ ਵਾ, ਕਿਹਦੇ ਉੱਪਰ ਮਾਰੀਆਂ ਤੇ ਕੀ ਨਾਂ ਉਹਦਾ?
ਉਹ ਅਜੇ ਹੈ ਜੀ, ਮੇਰਾ ਭਰਾ ਹੈ ਜੀ।
ਹਾਂਜੀ।
ਅਤੇ ਮਾਰੀਆਂ ਉਹਨਾਂ ਨੇ ਗਿਆਨ ਆ, ਧੀਰਾ ਆ ਅਤੇ ਅੰਕੁਸ਼ ਆ ਅਤੇ ਪਵਨ ਆ ਜੀ, ਅਤੇ ਦੋ ਅਣਪਛਾਤੇ ਬੰਦੇ ਮੇਰੇ ਭਰਾ ਨੇ ਦੱਸੇ। ਉਹ ਬੇਹੋਸ਼ੀ ਦੀ ਹਾਲਤ 'ਚ ਸੀਗਾ ਰਾਤ।
ਤੇ ਸਰ ਮਤਲਬ ਕਿ ਕੋਈ ਪੁਰਾਣੀ ਰੰਜਿਸ਼ ਹੈ ਜਾਂ ਕਿੱਦਾਂ ਕੋਈ?
ਨਹੀਂ ਨਹੀਂ, ਪੁਰਾਣੀ ਕੋਈ ਰੰਜਿਸ਼ ਨਹੀਂ ਹੈ ਜੀ।
ਹੂੰ।
ਪਹਿਲਾਂ ਉਹਨਾਂ ਦੇ ਕੰਮ ਕਰਦਾ ਸੀ, ਉਸ ਤੋਂ ਬਾਅਦ 'ਚ ਹਟ ਕੇ ਹੋਰ ਪਾਸੇ ਲੱਗ ਗਿਆ ਜੀ।
ਹੂੰ।
ਇਹਨਾਂ ਨੇ ਬਸ ਇਸ ਗੱਲੋਂ ਥੋੜ੍ਹੀ ਜਿਹੀ ਕੀਤਾ ਜੀ।
ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।